ਸ਼੍ਰੀਮਤੀ ਸੌਮਿਆ ਮਿਸ਼ਰਾ ਜੀ, ਆਈਪੀਐਸ, ਐਸਐਸਪੀ ਫਿਰੋਜ਼ਪੁਰ ਸਾਹਿਬ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ, ਜੋ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਨੇ, ਉਹਨਾਂ ਦੀ ਯੋਗ ਅਗਵਾਈ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਜੋ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀਆਂ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਨਸ਼ਿਆਂ ਦੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਜੋ ਵੀ ਉਹਨਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਵਾਈਆਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਉਹਨਾਂ ਜਾਇਦਾਦਾਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਦੀ ਪਛਾਣ ਕਰਕੇ ਉਹਨਾਂ ਦੇ ਕੇਸ ਜਿਹੜੇ ਉਹਨਾਂ ਦੀ ਜਾਇਦਾਦ ਜ਼ਬਤ ਕਰਾਉਣ ਲਈ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ ਭੇਜੇ ਜਾ ਰਹੇ ਆ। ਇਸੇ ਕੜੀ ਤਹਿਤ ਜੀਰਾ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਹੁਣ ਤੱਕ 14 ਕੇਸ ਜੋ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੇ ਸੀ ਪ੍ਰੋਪਰਟੀ ਅਟੈਚ ਕਰਾਉਣ ਲਈ ਦਿੱਲੀ ਭੇਜੇ ਗਏ ਸੀ। ਕਰੀਬ 4 ਕਰੋੜ ਤੋਂ ਵੱਧ ਪ੍ਰੋਪਰਟੀ ਜੀਰਾ ਸਬ ਡਿਵੀਜ਼ਨ ਵੱਲੋਂ ਹੁਣ ਤੱਕ ਜਿਹੜੀ ਇਹਨਾਂ ਦੇ ਅਟੈਚ ਕਰਾਈ ਜਾ ਚੁੱਕੀ ਹੈ। ਇਸੇ ਕੜੀ ਤਹਿਤ ਜਿਹੜਾ ਇਹ ਘਰ ਆ, ਇਹ ਦਵਿੰਦਰ ਸਿੰਘ ਹੈ ਬਾਹਮਣ, ਇਹ ਸਨ ਆਫ ਹੈ ਜਸਵਿੰਦਰ ਸਿੰਘ। ਇਸ ਦੇ ਉੱਤੇ 5 ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਹੀ ਦਰਜ ਆ ਤੇ 2022 ਵਿੱਚ 183 ਨੰਬਰ ਮੁਕੱਦਮਾ ਥਾਣਾ ਸਦਰ ਜੀਰਾ 500 ਗ੍ਰਾਮ ਹੈਰੋਇਨ ਦੀ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਦਰਜ ਹੋਇਆ ਸੀ। ਔਰ ਦੌਰਾਨੇ ਤਫਤੀਸ਼ ਅਸੀਂ ਇਹ ਪਾਇਆ ਜੋ ਇਸਨੇ ਘਰ ਬਣਾਇਆ ਹੋਇਆ, ਇਹਦੇ ਕੋਲੇ ਹੋਰ ਕੋਈ ਸੋਰਸ ਨਹੀਂਗਾ। ਇਸਨੇ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੀ ਜਾਇਦਾਦ ਬਣਾਈ ਹੈ। ਜੋ ਇਸ ਦਾ ਅਸੀਂ ਕੇਸ, ਜਿਹਦੀ ਇਹ ਘਰ ਦੀ ਕੀਮਤ ਕਰੀਬ 35,35,000 ਆ, ਇਹ ਕੁਰਕ ਕਰਾਉਣ ਲਈ ਅਸੀਂ ਕੇਸ ਬਣਵਾ ਕੇ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਡੀ ਰਿਪੋਰਟ ਨਾਲ ਸਹਿਮਤ ਹੁੰਦਿਆਂ ਹੋਇਆਂ ਇਸ ਜਿਹੜਾ ਘਰ ਨੂੰ ਉਹਨਾਂ ਨੇ ਫਰੀਜ਼ ਕਰ ਦਿੱਤਾ। ਹੁਣ ਇਹ ਫਰੀਜ਼ ਹੋਣ ਤੋਂ ਬਾਅਦ ਇਸ ਦਾ ਜਿਹੜਾ ਇੰਦਰਾਜ਼ ਆ ਮਾਲ ਮਹਿਕਮੇ ਦੇ ਰਿਕਾਰਡ ਵਿੱਚ ਦਰਜ ਹੋਊਗਾ। ਇਹ ਪ੍ਰਾਪਰਟੀ ਹੁਣ ਨਾ ਕਿਤੇ ਟਰਾਂਸਫਰ ਹੋ ਸਕਦੀ, ਨਾ ਕਿਤੇ ਵੇਚੀ ਜਾ ਸਕਦੀ ਕਿਸੇ ਨੂੰ। ਸ਼੍ਰੀਮਤੀ ਸੌਮਿਆ ਮਿਸ਼ਰਾ ਜੀ, ਆਈਪੀਐਸ, ਐਸਐਸਪੀ ਫਿਰੋਜ਼ਪੁਰ ਸਾਹਿਬ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ, ਜੋ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਨੇ, ਉਹਨਾਂ ਦੀ ਯੋਗ ਅਗਵਾਈ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਜੋ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀਆਂ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਨਸ਼ਿਆਂ ਦੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਜੋ ਵੀ ਉਹਨਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਵਾਈਆਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਉਹਨਾਂ ਜਾਇਦਾਦਾਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਦੀ ਪਛਾਣ ਕਰਕੇ ਉਹਨਾਂ ਦੇ ਕੇਸ ਜਿਹੜੇ ਉਹਨਾਂ ਦੀ ਜਾਇਦਾਦ ਜ਼ਬਤ ਕਰਾਉਣ ਲਈ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ ਭੇਜੇ ਜਾ ਰਹੇ ਆ। ਇਸੇ ਕੜੀ ਤਹਿਤ ਜੀਰਾ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਹੁਣ ਤੱਕ 14 ਕੇਸ ਜੋ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੇ ਸੀ ਪ੍ਰੋਪਰਟੀ ਅਟੈਚ ਕਰਾਉਣ ਲਈ ਦਿੱਲੀ ਭੇਜੇ ਗਏ ਸੀ। ਕਰੀਬ 4 ਕਰੋੜ ਤੋਂ ਵੱਧ ਪ੍ਰੋਪਰਟੀ ਜੀਰਾ ਸਬ ਡਿਵੀਜ਼ਨ ਵੱਲੋਂ ਹੁਣ ਤੱਕ ਜਿਹੜੀ ਇਹਨਾਂ ਦੇ ਅਟੈਚ ਕਰਾਈ ਜਾ ਚੁੱਕੀ ਹੈ। ਇਸੇ ਕੜੀ ਤਹਿਤ ਜਿਹੜਾ ਇਹ ਘਰ ਆ, ਇਹ ਦਵਿੰਦਰ ਸਿੰਘ ਹੈ ਬਾਹਮਣ, ਇਹ ਸਨ ਆਫ ਹੈ ਜਸਵਿੰਦਰ ਸਿੰਘ। ਇਸ ਦੇ ਉੱਤੇ 5 ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਹੀ ਦਰਜ ਆ ਤੇ 2022 ਵਿੱਚ 183 ਨੰਬਰ ਮੁਕੱਦਮਾ ਥਾਣਾ ਸਦਰ ਜੀਰਾ 500 ਗ੍ਰਾਮ ਹੈਰੋਇਨ ਦੀ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਦਰਜ ਹੋਇਆ ਸੀ। ਔਰ ਦੌਰਾਨੇ ਤਫਤੀਸ਼ ਅਸੀਂ ਇਹ ਪਾਇਆ ਜੋ ਇਸਨੇ ਘਰ ਬਣਾਇਆ ਹੋਇਆ, ਇਹਦੇ ਕੋਲੇ ਹੋਰ ਕੋਈ ਸੋਰਸ ਨਹੀਂਗਾ। ਇਸਨੇ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਆਪਣੀ ਜਾਇਦਾਦ ਬਣਾਈ ਹੈ। ਜੋ ਇਸ ਦਾ ਅਸੀਂ ਕੇਸ, ਜਿਹਦੀ ਇਹ ਘਰ ਦੀ ਕੀਮਤ ਕਰੀਬ 35,35,000 ਆ, ਇਹ ਕੁਰਕ ਕਰਾਉਣ ਲਈ ਅਸੀਂ ਕੇਸ ਬਣਵਾ ਕੇ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਡੀ ਰਿਪੋਰਟ ਨਾਲ ਸਹਿਮਤ ਹੁੰਦਿਆਂ ਹੋਇਆਂ ਇਸ ਜਿਹੜਾ ਘਰ ਨੂੰ ਉਹਨਾਂ ਨੇ ਫਰੀਜ਼ ਕਰ ਦਿੱਤਾ। ਹੁਣ ਇਹ ਫਰੀਜ਼ ਹੋਣ ਤੋਂ ਬਾਅਦ ਇਸ ਦਾ ਜਿਹੜਾ ਇੰਦਰਾਜ਼ ਆ ਮਾਲ ਮਹਿਕਮੇ ਦੇ ਰਿਕਾਰਡ ਵਿੱਚ ਦਰਜ ਹੋਊਗਾ। ਇਹ ਪ੍ਰਾਪਰਟੀ ਹੁਣ ਨਾ ਕਿਤੇ ਟਰਾਂਸਫਰ ਹੋ ਸਕਦੀ, ਨਾ ਹੀ ਕਿਤੇ ਵੇਚੀ ਜਾ ਸਕਦੀ ਕਿਸੇ ਨੂੰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।